ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓ ਅੰਕਾਰ ਸਤਿਪੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹਾ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਉ ਚਰਨ ਨਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸਤ ਸਵੈ ਤੁਮ ਕਾਬੋ ਆਪ ਹਾਦੈ ਮੋਹੇ ਬਚਾਵੋ ਸਕੀ ਬਸੈ ਮੋਰ ਪਰਵਾਰਾ ਸੇਵਕ ਸਿਖ ਸਵੈ ਕਰਤਾਰਾ ਮੋਰ ਛਾ ਨਿਚ ਕਰਦੈ ਕਰਿਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਇ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਸਾੜ ਕੋਈ ਅਵਰਣ ਧਿਆਉ ਜੋ ਵਰਚਉ ਸੋ ਤੁਮਤੇ ਪਾਉ ਸੇਵਕ ਸਿਖ ਹਮਾਰੇ ਤਾਰਿਐ ਚੰਚੂ ਸਦਰ ਹਮਾਰੇ ਮਾਰੀਐ ਆਪਹਾ ਦੇਮ ਜੈ ਬਰੀਏ ਮਰਣ ਕਾਲ ਕਾ ਤਰਾਸ ਨਿਵਰੀਏ ਓ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕਰਿਓ ਰੱਛਾ ਰਾਖ ਲਿਓ ਮੋਇ ਰਾਖਣ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਾਤ ਮਹਾਪ੍ਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਿਪਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ जवन काल जोगी शिवकीयो बेद राज ब्रह्मा जूथियो जवन काल सब लोक स्वारा नमस्कार है ताहे हमारा जवन काल सब जगत बनायो देव दैत जक्ष ने उपजाय आदं ते सोई गुरु समझियो हमारा नमस्कार तसी को हमारी सकल प्रजाज आप स्वारी शिवकन को सब गुण सुख दियो सतरण को पलमो कियो ਕਟ ਕਟ ਕੇ ਅੰਤਰ ਕੀ ਜਾਣਤ ਭਲੇ ਪੁਰੇ ਕੀ ਪੀਰ ਪਛਾਨਤ ਚਿੱਟੀ ਤੇ ਕੁੰਚਰ ਅਸਥੁਲਾ ਸਭ ਪ੍ਰੇਰਿਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਇਸ ਪਾਏ ਸਾਧਨ ਕੇ ਸੁਕੀਏ ਕੇ ਕੀ ਪੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਣੈ ਜਪਿ ਉਦ ਕਰਕ ਕਰਾ ਕਰ ਤਾਰਾ ਪ੍ਰਜਾ ਤਰ ਤਪਦੇ ਅਪਾਰਾ ਜਪਿਆ ਕਰਕ ਕਰਤ ਹੋ ਕਬੂ ਤੁਮ ਮੈ ਮਿਲਤ ਦੇ ਤਰ ਸਭੂ ਜਿਤੇ ਬਦਨ ਸ੍ਰਿਸ਼ਟ ਸਵਤਾਰੈ ਆਪਿ ਆਪਨੇ ਬੂਜ ਉਚਾਰੈ ਤੁਮ ਸਭ ਹੀ ਤੇ ਰਹਿ ਤੰਦਰਾਲਮ ਜਾਣਤ ਭੇਦ ਭੇਦੇ ਹਰਿ ਆਲਮ ਨਰੰਕਾਰ ਨਿਰਪਿਕਾ ਨਰਲਾੰਬੇ ਆਦ ਅਨੀਲਾਨਾਦ ਸੰਭ ਤਾਕਾ ਮੂੜ ਉਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਬਿਦਾ ਤਾਕੋ ਕਿਰਪਾ ਹਨ ਹਨਮਾਨਤ ਮਹਾਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਵ ਨਰੰਕਾਰ ਕਾ ਚਿੰਤਨੈ ਪਿਵਾ ਆਪੇ ਆਪਣੀ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪਨ ਉਕਸ ਰੂਪਾ ਰੰਗ ਪਿਓ ਰਾਪ ਕਈ ਪੁਪਾ ਅੰਡਜ ਜਿਰਜ ਸਿਤਜ ਕਿੰਨੇ ਉਤਪੁਜ ਖਾਨ ਬਹੁ ਰਚ ਦਿਨੇ ਕੌਲ ਰਾਜਾ ਹ ਬੈਠਾ ਕਉ ਸਿੰਮਟ ਪਇ ਸੰਕਰ ਕੈਠਾ ਸਗਰੀ ਸ੍ਰਿਸ਼ਟ ਦਿਖਾਇਆ ਚੰਪਵਾਜੁਗਾ ਸਰੂ ਸਿਆਮ ਪਵਾ ਔਰਖਾ ਮੇਰੀ ਤੁਮ ਕਰੋ ਸਿਖੋ ਬਾਰਾ ਸਖ ਸੰਗ ਕਰੋ ਦੁਸ਼ਟ ਜਿਤੇ ਉਠਵਤ ਉਤਪਾਤਾ ਸਕਲ ਮਲੇਚ ਕਰੋ ਰਣ ਘਾਤਾ ਜੀ ਅਸ ਤੁਝ ਤਵ ਸਰਨੀ ਪਰੇ ਤਿਨਕੇ ਦੁਸ਼ਟ ਦੁਖਹਿ ਤਵ ਮਰੇ ਪੁਰਖ ਜਵਣ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਾਲ ਨਿਕਨੈ ਅਹ ਰੱਛਾ ਹੋਏ ਤਾਂ ਸਭ ਕਲਾ ਦੁਸ਼ਟ ਰਿਸ਼ਟ ਟਰੇ ਤਤਕਲਾ ਕ੍ਰਿਪਾ ਦ੍ਰਿਸ਼ਟ ਤਨ ਜੈਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਦ ਸਿਦ ਕਰ ਮੋਸਪ ਹੋਏ ਦੁਸ਼ਟ ਸਾਸ ਵੈ ਸਕੈ ਨਾ ਕੋਈ ਏਕ ਬਾਰ ਜਿੰਤ ਮੈਂ ਸੰਬਾਰਾ ਕਾਲ ਫਾਸ ਤੇ ਤਾਹੇ ਬਾਰਾ ਜਨਰ ਨਾਮ ਤੇ ਹਾਰੋ ਕਾਹ ਦਾਰ ਦੁਸ਼ਟ ਦੋਖ ਤੇ ਰਾਹਾ ਖੜਗ ਕੇ ਤੇ ਮੈਂ ਸਰਨ ਤੇ ਹਾਰੀ ਆਪ ਹਾ ਦੇ ਲਿਓ ਬਾਰੀ ਸਰਵ ਠੋਰ ਮੋਹ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਨ ਤੇ ਹਾਰੀ ਆਪਹਾ ਦੇ ਲਿਹੁ ਬਾਰੀ ਸਰਵ ਠੋਰ ਮੋਹ ਹੋ ਸਾਇ ਦੁਸ਼ਟ ਦੋਖ ਤੇ ਲਿਹੁ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਤਿਪ੍ਰਸਾਦ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹਾ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਉ ਚਰਨ ਨਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਕਾ ਬੋ ਆਪਹਾ ਦੇ ਮੋਹਿ ਬਚਾਵੋ ਸਕੀ ਬਸੈ ਮੋਰ ਪਰਵਾਰਾ ਸੇਵਕ ਸਿਖ ਸਵੈ ਕਰਤਾਰਾ ਮੋਰਛਾ ਨਿਜ ਕਰਦੇ ਕਰੀਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਸਾੜ ਕੋਈ ਅਵਰਣ ਧਿਆਉ ਜੋ ਵਰਚਉ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਐ ਚੰਚੂ ਸਤਰ ਹਮਾਰੇ ਮਾਰੀਐ ਆਪਹਾ ਦੇਮ ਜੈ ਬਰੀਐ ਮਰਣ ਕਾਲ ਕਾ ਤਰਾਸ ਨਿਵਰੀਐ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕਰਿਓ ਰੱਛਾ ਰਾਖ ਲਿਓ ਮੋਇ ਰਾਖਣ ਹਾਰੇ ਸਾਹਿਬ ਸੰਤ ਸਾਹਿ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਤ ਮਹਾਂਪ੍ਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਖਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਪਿਸ਼ਣ ਪ੍ਰਕਾਸ਼ ਸ ਸਕਲ ਕਾਲ ਕਾ ਕੀ ਆਤਮਾ ਸਾ ਜਵਣ ਕਾਲ ਜੋਗੀ ਸ਼ਿਵ ਕੀ ਉਹ ਭੇਦ ਰਾਜ ਬ੍ਰਹਮਾ ਜੋਤੀ ਉਹ ਜਵਣ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਣ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨੇ ਉਪਜਾਇਓ ਆਦੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੇ ਸਿਵਕਣ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਪੁਰੇ ਕੀ ਪੀਰ ਪਛਾਨਤ ਚਿੱਟੀ ਤੇ ਕੁੰਚਰ ਅਸਤੁੱਲਾ ਸਭ ਪ੍ਰਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਇਸ ਪਾਏ ਸਾਧਨ ਕੇ ਸੁਕੀਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਪਟਪਟ ਕੀ ਜਾਣੈ ਜਪਿ ਵਿਯੋਧ ਕਰਖ ਕਰਾ ਕਰ ਤਾਰਾ ਪ੍ਰਜਾ ਤਰ ਤਪ ਦੇ ਅਪਾਰਾ ਜਪਿਆ ਕਰਖ ਕਰਤ ਹੋ ਕਬੂ ਤੁਮ ਮੈ ਮਿਲਤ ਦੇ ਤਰ ਸਭੂ ਜਿਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਣੇ ਪੂਜ ਉਚਾਰੈ ਤੁਮ ਸਭ ਹੀ ਤੇ ਰੈ ਇੰਦ੍ਰਾਲਮ ਜਾਣਤ ਬੇਦ ਭੇਦ ਅਰਿਆਲਮ ਨਰੰਕਾਰ ਨਿਰਪਿਕਾ ਨਰਲਾੰਬਿਆ ਆਦ ਅਨੀਲਾਨਾਦ ਸੰਬਤਾ ਕਾ ਮੂੜ ਉਚਾਰਤ ਪੇਦਾ ਜਾ ਕੋ ਪੇਵਨ ਪਾਵਤ ਬੇਦਾ ਤਾ ਕੋ ਕਰਪਾ ਹਨਿ ਅਨੁਮਾਨਤ ਮਹਾਮੁੜਕ ਚਛਪੇ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤਨੈ ਪਿਵਾ ਆਪੇ ਆਪਣੀ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤਉ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪਨ ਉਪਸਰੂਪਾ ਰੰਗ ਪਿਉ ਰਾਪ ਕਈ ਪੁਪਾ ਅੰਡਜ ਜੇਰਜ ਸਿਤਜ ਕਿੰਨੀ ਉਤਪੁਜ ਖਾਨ ਬਹੁ ਰਚ ਦਿਨੇ ਕਉ ਰਾਜਾ ਹ ਬੈਠਾ ਕਉ ਸਿੰਮਟ ਪਇ ਸੰਕਰ ਕੈਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਵਾਜੁਗਾ ਸਰੂਪ ਸਿਅੰ ਪਵਾ ਅਵ ਰਖਾ ਮੇਰੀ ਤੁਮ ਕਰੋ ਸਿਖੋ ਬਾਰਾ ਸਖ ਸੰਗ ਕਰੋ ਦੁਸ਼ਟ ਜਿਤੇ ਉਠਵਤ ਉਤਪਤਾ ਸਕਲ ਮਲੇਚ ਕਰੋ ਰਣ ਘਾਤਾ ਜੀ ਅਸ ਤੁਜ ਤਵ ਸਰਨੀ ਪਰੇ ਤਿਨਕੇ ਦੁਸ਼ਟ ਦੁਖਹਿ ਤਵ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਾਲ ਨਿਕਨ ਐ ਹੈ ਰਛਾਏ ਤਾਂ ਸਭ ਕਾਲਾ ਦੁਸ਼ਟ ਰਿਸ਼ਟ ਟਰੇ ਤਤਕਲਾ। ਕ੍ਰਿਪਾ ਦ੍ਰਿਸ਼ਟ ਤਨ ਜੈ ਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਦ ਸਿਧ ਕਰ ਮੋਸਪ ਹੋਈ ਦੁਸ਼ਟ ਸਾਸ ਵੈ ਸਕੈ ਨ ਕੋਈ। ਇਕ ਬਾਰ ਜਿੰਤ ਮੈਂ ਸੰਬਾਰਾ ਕਾਲ ਫਾਸ ਤੇ ਤਾਹੇ ਬਾਰਾ ਜਨਰ ਨਾਮ ਤੇ ਹਾਰੋ ਕਹਾ ਦਾਰ ਦੁਸ਼ਟ ਦੋਖ ਤੇ ਰਾਹਾ। ਖੜਗ ਕੇਤ ਮੈਂ ਸਰਨ ਤੇ ਹਾਰੀ ਆਪਹਾ ਦੇ ਲਿਹੁ ਬਾਰੀ ਸਰਵ ਠੋਰ ਮੋਹ ਹੋ ਸਾਇ ਦੁਸ਼ਟ ਦੋਗਤਿ ਲਿਓ ਬਚਾਈ ਖੜਗ ਕੇਤ ਮੈਂ ਸਰਨ ਤੇ ਹਾਰੀ ਆਪਹਾ ਦੇ ਲਿਹੁ ਬਾਰੀ ਸਰਵ ਠੋਰ ਮੋਹ ਹੋ ਸਾਇ ਦੁਸ਼ਟ ਦੋਗਤਿ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਤਿ ਸਰ ਪ੍ਰਸਾਦ ਕਬਿਓ ਬਾਚ ਬੇਣਤੀ ਚੁਪਈ ਹਮਰੇ ਕਰੋ ਹਾ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਉ ਚਰਨ ਨਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਕਾ ਬੋ ਆਪ ਹਾ ਦੇ ਮੋਹਿ ਬਚਾਵੋ ਉਸ ਕੀ ਬਸੈ ਮੋਰ ਪਰਵਾਰਾ ਸੇਵਕ ਸਿਖ ਸਵੈ ਕਰਤਾਰਾ ਮੋਰ ਅਛਾ ਨਿਚ ਕਰਦੇ ਕਰੀਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੇ ਸਾੜ ਕੋਈ ਅਵਰਣਾ ਧਾਉ ਜੋ ਵਰਚਉ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਐ ਚੰਚੂ ਸਤਰ ਹਮਾਰੇ ਮਾਰੀਐ ਆਪਹਾ ਦੇਮਜੈ ਬਰੀਐ ਮਰਣ ਕਾਲ ਕਾ ਤਰਾਸ ਨਿਵਰੀਐ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕਰਿਓ ਰੱਛਾ ਰਾਖ ਲਿਓ ਮੋਇ ਰਾਖਣ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾਤ ਮਹਾਂਪ੍ਰੀ ਚਤੁਰਦਸ ਕੰਤਾ काल पाए ब्रह्मा बवतरा काल पाए शिव जू बवतरा काल पाए कृपिष्ण प्रकाशा सकल काल का किया तमाशा जवन काल जोगी शिव की, की राज ब्रह्मा जू थियो जवन काल सब लोक स्वारा नमस्कार है ताहे हमारा जवन काल सब जगत बनायो देव जक्ष ने उपजायो आदंते कैवतारा सोई गुरु समझियो हमारा ਨਮਸਕਾਰ ਤਸਹੀ ਕੋ ਹਮਾਰੇ ਸਕਲ ਪ੍ਰਜਾ ਜਨੇ ਆਪ ਸਵਾਰੇ ਸਿਵਕਣ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲਮੋ ਬਦਕਿਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਪੁਰੇ ਕੀ ਪੀਰ ਪਛਾਨਤ ਚਿੱਟੀ ਤੇ ਕੁੰਚਰ ਅਸਤੁੱਲਾ ਸਭ ਪ੍ਰੇਰਿ ਕਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਪਾਏ ਸਾਧਨ ਕੇ ਸੁਕੀਏ ਕੇ ਕੇ ਕੀ ਪੀਰ ਪਛਾਨੈ ਘਟ ਘਟ ਕੇ ਪਟਪਟ ਕੀ ਜਾਣੈ ਜਪਿਉਦ ਕਰਕ ਕਰਾ ਕਰਤਾਰਾ ਪ੍ਰਜਾ ਤਰ ਤਪਦੇ ਅਪਾਰਾ ਜਪਿਆ ਕਰਕ ਕਰਤਹੁ ਕਬਹੁ ਤੁਮ ਮੈ ਮਿਲਤ ਦੇ ਤਰ ਸਭੂ ਜਿਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਣੇ ਬੂਝ ਉਚਾਰੈ ਤੁਮ ਸਭ ਹੀ ਤੇ ਰਹਿ ਤੰਦਰਾਲਮ ਜਾਣਤ ਬੇਦ ਭੇਦ ਹਰਿ ਆਲਮ ਨਰੰਕਾਰ ਨਿਰਪਿਕਾ ਨਰਲਾੰਬੇ ਆਦ ਅਨੀਲਾ ਨਾਦ ਸੰਭ ਤਾਕਾ ਮੂੜ ਉਚਾਰਤ ਪੇਦਾ ਜਾ ਕੋ ਪੇਵਨ ਪਾਵਤ ਬਿਦਾ ਤਕੋ ਕਰਪਾਹਨ ਹਨ ਨਾਨਮਾਨਤ ਮਹਾਮੁੜਕ ਚਪੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤ ਨੈ ਪਿਵਾ ਆਪੇ ਆਪਣੀ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰ ਲਖਾ ਨਾ ਜਾਏ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪਨ ਉਪਸਰੂਪਾ ਰੰਗ ਕ ਪਿਓ ਰਾਪ ਕਈ ਪੁਪਾ ਅੰਡਜ ਜਿਰਜ ਸਿਤਜ ਕਿੰਨੇ ਉਤਪਜ ਖਾਨ ਬਹੁ ਰਚ ਦਿਨੇ ਕੋਲ ਰਾਜਾ ਹ ਬੈਠਾ ਕਉ ਸਿੰਮਟ ਪਇ ਸੰਕਰ ਕੈਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਵਾਜੁਗਾ ਸਰੂ ਸਿਅੰ ਪਵਾ ਅਵਰਛਾ ਮੇਰੀ ਤੁਮ ਕਰੋ ਸਿਖੋ ਬਾਰਾ ਸਖ ਸੰਗ ਕਰੋ ਦੁਸ਼ਟ ਜਿਤ ਉਠਵਤ ਉਤਪਤਾ ਸਕਲ ਮਲੇਚ ਕਰੋ ਰਣਕਾਤਾ ਜੀ ਅਸ ਤੁਜ ਤਵ ਸਰਨੀ ਪਰੇ ਤਿਨਕੇ ਦੁਸ਼ਟ ਦੁਖੈ ਤਵ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਾਲ ਨਿਕਨੈ ਅਹ ਰੱਛਾ ਹੋਏ ਤਾਂ ਸਭ ਕਾਲਾ ਦੁਸ਼ਟ ਰਿਸ਼ਟ ਟਰੇ ਤਤਕਾਲਾ। ਕ੍ਰਿਪਾ ਦ੍ਰਿਸ਼ਟ ਤਨ ਜਾਇ ਨਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਧ ਸਿਧ ਕਰ ਮੋਸਪ ਹੋਏ ਦੁਸ਼ਟ ਸਾਸ ਵੈ ਸਕੈ ਨਾ ਕੋਈ। ਇਕ ਬਾਰ ਜਿੰਤ ਮੈਂ ਸੰਭਾਰਾ ਕਾਲ ਫਾਸਤੇ ਤਾਂਹੇ ਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਾਰ ਦੁਸ਼ਟ ਦੋਖ ਤੇ ਰਾਹਾ। ਖੜਗ ਕੇਤ ਮੈਂ ਸਰਨ ਤੇ ਹਾਰੀ ਆਪਹਾ ਦੇ ਲਿਹੁ ਬਾਰੀ ਸਰਵ ਠੋਰ ਮੋਹ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਨ ਤੇ ਹਾਰੀ ਆਪਹਾ ਦੇ ਲਿਹੁ ਬਾਰੀ ਸਰਵ ਠੋਰ ਮੋਹ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓ ਅੰਕਾਰ ਸਤਿਪੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੁਪਈ ਹਮਰੇ ਕਰੋ ਹਾ ਦੇ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਉ ਚਰਨ ਨਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਕਾ ਬੋ ਆਪ ਹਾ ਦੇ ਮੋਹਿ ਬਚਾਵੋ ਉਸ ਕੀ ਬਸੈ ਮੋਰ ਪਰਵਾਰਾ ਸੇਵਕ ਸਿਖ ਸਵੈ ਕਰਤਾਰਾ ਮੋਰਛਾ ਨਿਚ ਕਰਦੇ ਕਰੀਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਸਾੜ ਕੋਈ ਵਰਣਾ ਧਿਆਉ ਜੋ ਵਰਚਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਐ ਚੰਚੂ ਸਤਰ ਹਮਾਰੇ ਮਾਰੀਐ ਆਪਹਾ ਦੇਮ ਜੈ ਪ੍ਰੀਅ ਮਰਣ ਕਾਲ ਕਾ ਤਰਾਸ ਨਿਵਰੀਐ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕਰਿਓ ਰੱਛਾ ਰਾਖ ਲਿਓ ਮੋਇ ਰਾਖਣ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾਤ ਮਹਾਂਪ੍ਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਿ ਪ੍ਰਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਾ ਸਾ ਜਵਣ ਕਾਲ ਜੋਗੀ ਸ਼ਿਵ ਕੀ ਉਹ ਭੇਦ ਰਾਜ ਬ੍ਰਹਮਾ ਜੋਤੀ ਉਹ ਜਵਣ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਣ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨੇ ਉਪਜਾਇਓ ਆਦੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੇ ਸਿਵਕਣ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਪੁਰੇ ਕੀ ਪੀਰ ਪਛਾਨਤ ਚਿੱਟੀ ਤੇ ਕੁੰਚਰ ਅਸਤੁੱਲਾ ਸਭ ਪ੍ਰੇ ਕਰਿਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਇਸ ਪਾਏ ਸਾਧਨ ਕੇ ਸੁਕੀਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਪਿਉਦ ਕਰਖ ਕਰਾ ਕਰਤਾਰਾ ਪ੍ਰਜਾ ਤਰ ਤਪ ਦੇ ਅਪਾਰਾ ਜਪਿਆ ਕਰਖ ਕਰਤ ਹੋ ਕਬੂ ਤੁਮ ਮੈ ਮਿਲਤ ਦੇ ਤਰ ਸਭੂ ਜਿਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਣੇ ਬੂਜ ਉਚਾਰੈ ਤੁਮ ਸਭ ਹੀ ਤੇ ਰੈ ਇੰਦ੍ਰਾਲਮ ਜਾਣਤ ਭੇਦ ਭੇਦ ਹਰਿ ਆਲਮ ਨਰੰਕਾਰ ਨਿਰਪਿਕਾ ਅਨਰ ਲਾਂਬੇ ਆਦ ਅਨੀਲਾ ਨਾਦ ਸੰਭ ਤਾਕਾ ਮੂੜ ਉਚਾਰਤ ਪੇਦਾ ਜਾ ਕੋ ਪੇਵਨ ਪਾਵਤ ਬਿਦਾ ਤਾ ਕੋ ਕਰਪਾ ਹਨ ਅਨੁਮਾਨਤ ਮਹਾਮੁੜਕ ਚਪੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤਨ ਨੈ ਪਿਵਾ ਆਪੇ ਆਪਣੀ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰ ਲਖਾ ਨਾ ਜਾਏ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪਨ ਉਪਸਰੂਪਾ ਰੰਗ ਪਿਓ ਰਾਪ ਕਈ ਪੁਪਾ ਅੰਡਜ ਜਿਰਜ ਸਿਤਜ ਕਿੰਨੇ ਉਤਪਜ ਖਾਨ ਬਹੁ ਰਚ ਦਿਨੇ ਕੌਲ ਰਾਜਾ ਹ ਬੈਠਾ ਕੌ ਸਿੰਮਟ ਪਇ ਸੰਕਰ ਕੈਠਾ ਸਗਰੀ ਸ੍ਰਿਸ਼ਟ ਦਿਖਾਇਆ ਚੰਪਵਾ ਜੁਗਾਸਰੂ ਸਿਆਮ ਪਵਾ ਅਵਰਖਾ ਮੇਰੀ ਤੁਮ ਕਰੋ ਸਿੱਖੋ ਭਾਰਾ ਸਖ ਸੰਗ ਕਰੋ ਦੁਸ਼ਟ ਜਿਤੇ ਉਠਵਤ ਉਤਪਤਾ ਸਕਲ ਮਲੇਚ ਕਰੋ ਰਣਕਾਤਾ ਜੇ ਅਸ ਤੁਜ ਤਵ ਸਰਨੀ ਪਰੇ ਤਿਨਕੇ ਦੁਸ਼ਟ ਦੁਖਹਿ ਤਵ ਮਰੇ ਪੁਰਖ ਜਵਨ ਪਗ ਪ੍ਰੇਤ ਹਾਰੇ ਤਿਨਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਧਿਆਹ ਹੈ ਤਾਂ ਕੇ ਕਾਲ ਨਿਕਨੈ ਅਹ ਹੈ ਰੱਛਾ ਹੋਏ ਤਾਂ ਸਭ ਕਲਾ ਦੁਸ਼ਟ ਰਿਸ਼ਟ ਟਰੇ ਤਤਕਲਾ। ਕ੍ਰਿਪਾ ਦ੍ਰਿਸ਼ਟ ਤਨ ਜਾਇ ਨ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਦ ਸਿਦ ਕਰ ਮੋ ਸਭ ਹੋਏ ਦੁਸ਼ਟ ਸਾਸ ਵੈ ਸਕੈ ਨ ਕੋਈ। ਇਕ ਬਾਰ ਜਿੰਤ ਮੈਂ ਸੰਬਾਰਾ ਕਾਲ ਫਾਸਤੇ ਤਾਂ ਹੈ ਬਾਰਾ ਜਨਰ ਨਾਮ ਤੇ ਹਾਰੋ ਕਹਾ ਦਾਰ ਦੁਸ਼ਟ ਦੋਖ ਤੇ ਰਾਹਾ। ਖੜਗ ਕੇਤ ਮੈਂ ਸਰਨ ਤੇ ਹਾਰੀ ਆਪਹਾ ਦੇ ਲਿਓ ਬਾਰੀ ਸਰਵ ਠੋਰ ਮੋਹ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਨ ਤੇ ਹਾਰੀ ਆਪਹਾ ਦੇ ਲਿਓ ਬਾਰੀ ਸਰਵ ਠੋਰ ਮੋਹ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ੴ ਸਤਿਪ੍ਰਸਾਦ ਕਬਿਓ ਬਾਚ ਬੇਨਤੀ ਚੁਪਈ ਹਮਰੇ ਕਰੋ ਹਾ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਉ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਕਾ ਬੋ ਆਪਹਾ ਦੇ ਮੋਹਿ ਬਚਾਵੋ ਸਕੀ ਬਸੈ ਮੋਰ ਪਰਵਾਰਾ ਸੇਵਕ ਸਿਖ ਸਵੈ ਕਰਤਾਰਾ ਮੋਰਛਾ ਨਿਚ ਕਰਦੇ ਕਰੀਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹ ਪਿਆਸਾ ਤੁਮੇ ਸਾੜ ਕੋਈ ਅਵਰਣ ਧਿਆਉ ਜੋ ਵਰ ਚਵ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਐ ਚੁੰਚੂ ਸਤਰ ਹਮਾਰੇ ਮਾਰੀਐ ਆਪਹਾ ਦੇਮ ਜੈ ਬਰੀਐ ਮਰਣ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕਰਿਓ ਰੱਛਾ ਰਾਖ ਲਿਓ ਮੋਇ ਰਾਖਣ ਹਾਰੇ ਸਾਹਿਬ ਸੰਤ ਸਾਹਿ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾਤ ਮਹਾਂਪ੍ਰੀ ਚਤੁਰਦਸ ਕੰਤਾ काल पाए ब्रह्मा बवतरा काल पाए शिवजू जू काल पाए कर प्रश्न प्रकाशा सकल काल का किया तमाशा जवन काल जो की शिव राज ब्रह्मा जू थियो जवन काल सब लोक स्वारा नमस्कार है ताहे हमारा जवन काल सब जगत बनायो देव दैत जक्ष ने उपजायो आदन ते सोई गुरु समझियो हमारा ਨਮਸਕਾਰ ਤਸਹੀ ਕੋ ਹਮਾਰੇ ਸਕਲ ਪ੍ਰਜਾ ਜਨੇ ਆਪ ਸਵਾਰੇ ਸਿਵਕਣ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲਮੋਂ ਬਦਕਿਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਪੁਰੇ ਕੀ ਪੀਰ ਪਛਾਨਤ ਚਿੱਟੀ ਤੇ ਕੁੰਚਰ ਅਸਤੁੱਲਾ ਸਭ ਪ੍ਰੇਰਿ ਕਰਿਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਪਾਏ ਸਾਧਨ ਕੇ ਸੁਕੀਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਪਟਪਟ ਕੀ ਜਾਣੈ ਜਪਿਉਦ ਕਰਕ ਕਰਾ ਕਰਤਾਰਾ ਪ੍ਰਜਾ ਤਰ ਤਪ ਦੇ ਅਪਾਰਾ ਜਪਿਆ ਕਰਕ ਕਰਤਹੁ ਕਬਹੁ ਤੁਮ ਮੈ ਮਿਲਤ ਦੇ ਤਰ ਸਭੂ ਜਿਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਣੇ ਬੂਜ ਉਚਾਰੈ ਤੁਮ ਸਭ ਹੀ ਤੇ ਰਹਿ ਤੰਦਰਾਲਮ ਜਾਣਤ ਭੇਦ ਭੇਦ ਅਰਿਆਲਮ ਨਰੰਕਾਰ ਨਿਰਪਿਕਾ ਨਰਲਾੰਬੇ ਆਦ ਅਨੀਲਾਨਾਦ ਸੰਭ ਤਾਕਾ ਮੂੜ ਉਚਾਰਤ ਪੇਦਾ ਜਾ ਕੋ ਪੇਵਨ ਪਾਵਤ ਬਿਦਾ ਤੋ ਕਿਰਪਾ ਹਨੇ ਅਨੁਮਾਨਤ ਮਹਾ ਮੁੜਕ ਚ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਵ ਨਿਰੰਕਾਰ ਕਾ ਚਿਨਤ ਨੈ ਪਿਵਾ ਆਪੇ ਆਪਣੀ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪਨ ਉਪਸਰੂਪਾ ਰੰਕ ਪਿਓ ਰਾਪ ਕਈ ਪੁਪਾ ਅੰਡਜ ਜੇਰਜ ਸਿਤਜ ਕਿੰਨੇ ਉਤਪੁਜ ਖਾਨ ਬਹੁ ਰਚ ਦਿਨੇ ਕੋਲ ਰਾਜਾ ਹ ਬੈਠਾ ਕਉ ਸਿੰਮਟ ਪਇ ਸੰਕਰ ਕੈਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਵਾਜੁਗਾ ਸਰੂ ਸਿਆਮ ਪਵਾ ਅਵ ਰਖਾ ਮੇਰੀ ਤੁਮ ਕਰੋ ਸਿਖੋ ਭਾਰਾ ਸਖ ਸੰਗ ਕਰੋ ਦੁਸ਼ਟ ਜਿਤ ਉਠਵਤ ਉਤਪਤਾ ਸਕਲ ਮਲੇਚ ਕਰੋ ਰਣ ਘਾਤਾ ਜੀ ਅਸ ਤੁਜ ਤਵ ਸਰਨੀ ਪਰੇ ਤਿਨਕੇ ਦੁਸ਼ਟ ਦੁਖਹਿ ਤਵ ਮਰੇ ਪੁਰਖ ਜਵਣ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਾਲ ਨਿਕਨ ਐ ਹੈ ਰਛਾਏ ਤਾਂ ਸਭ ਕਾਲ ਦੁਸ਼ਟ ਰਿਸ਼ਟ ਟਰੇ ਤਤਕਲਾ। ਕ੍ਰਿਪਾ ਦ੍ਰਿਸ਼ਟ ਤਨ ਜਾਏ ਨਾ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੱਧ ਸਿਧ ਕਰ ਮੋਸਪ ਹੋਏ ਦੁਸ਼ਟ ਸਾਸ ਵੈ ਸਕੈ ਨਾ ਕੋਈ। ਇਕ ਬਾਰ ਜਿੰਤ ਮੈਂ ਸੰਭਾਰਾ ਕਾਲ ਫਾਸ ਤੇ ਤਾਹੇ ਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਾਰ ਦੁਸ਼ਟ ਦੋਖ ਤੇ ਰਾਹਾ। ਖੜਗ ਕੇਤ ਮੈਂ ਸਰਨ ਤੇ ਹਾਰੀ ਆਪਹਾ ਦੇ ਲਿਹੁ ਬਾਰੇ ਸਰਵ ਠੋਰ ਮੋਹ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਨ ਤੇ ਹਾਰੀ ਆਪਹਾ ਦੇ ਲਿਹੁ ਬਾਰੇ ਸਰਵ ਠੋਰ ਮੋਹ ਹੋ ਸਾਇ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ